ਪੁਰਾਣੀ ਰੰਜਿਸ਼ ਦੇ ਚੱਲਦੇ ਕਾਰ ਸਵਾਰ ਚਾਰ ਵਿਅਕਤੀਆਂ ਨੇ ਟੋਲ ਪਲਾਜ਼ਾ ਤੇ ਪਹੁੰਚ ਟੋਲ ਦੇ ਮੈਨੇਜਰ ਤੇ ਗੋਲੀਆਂ ਚਲਾ ਕਰ ਦਿੱਤਾ ਹਮਲਾ ਮੈਨੇਜਰ ਜ਼ਖਮੀ ਪੁਲਿਸ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਕੁਲਾਲ ਟੋਲ ਪਲਾਜ਼ਾ ਤੇ ਮੈਨੇਜਰ ਯਾਦਵਿੰਦਰ ਸਿੰਘ ਤੇ ਕਾਰ ਸਵਾਰ ਚਾਰ ਵਿਅਕਤੀਆਂ ਨੇ ਗੋਲੀਆਂ ਚਲਾ ਹਮਲਾ ਕਰ ਦਿੱਤਾ ਜਿਸ ਵਿੱਚ ਮੈਨੇਜਰ ਜ਼ਖਮੀ ਹੋ ਗਿਆ ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਉੱਥੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਮਾਮਲਾ ਪੁਰਾਣੀ ਰੰਜਿਸ਼ਤਾ ਹੈ ਪੁਲਿਸ ਜਾਂਚ ਵਿੱਚ ਜੁੜ ਚੁੱਕੀ ਹੈ ਜਲਦ ਹੀ ਮਾਮਲਾ ਸੁਲਝਾਇਆ ਲਿਆ ਜਾਵੇਗਾ ਦੇ ਨੇ ਯਾਦਵੰਦਰਾਂ ਦਾ ਮੈਨੇਜਰ ਤਲਾਲ ਟੋਲ ਪਲਾਜਾ ਤੇ ਅੱਜ 3:30 ਵਜੇ ਦੇ ਲੱਗੇ ਇਹ ਪਹਿਲਾਂ ਢਿਲਮਾ ਆਮਰਸਰ ਵਾਲੇ ਪਾਸੇ ਟੋਲ ਪਲਾਜਾ ਤੇ ਰਹੇ ਨੇ ਇਹਨਾਂ ਦੀ ਕੋ ਦੁਸ਼ਮਣੀ ਕੇ ਨਸ਼ਤਰ ਸਿੰਘ ਉਹ ਵਿਅਕਤੀ ਦੇ ਨਾਮ ਨਾਲ ਇਹਦੀ ਪਹਿਲਾਂ ਜਿਹੜੀ ਚੱਲਦੀ ਸੀ ਇਹਨਾਂ ਦੇ ਦੱਸਣ ਉਹ ਤਾਂ ਵੀ ਨਸ਼ਤਰ ਸਿੰਘ ਦੇ ਨਾਲ ਉਹਦੇ ਉਹ ਜਿਹੜੇ ਬੰਦੇ ਸੀ ਤੇ ਨਾਲ ਵੀ ਸਵਿਫਟ ਡਿਜ਼ਾਇਰ ਕਾਰ ਜਾਏ ਪਹਿਲਾਂ ਉਹਨਾਂ ਨੇ ਜਿਹੜਾ ਕਰਪਾਨਾ ਆਮ ਵਗੈਰਾ ਦੇ ਨਾਲ ਹਮਲਾ ਕੀਤਾ ਜਾਣ ਲੱਗੇ ਦੇ ਪੱਟ ਦੇ ਵਿੱਚ ਜੜੀ ਗੋਲੀ ਮਾਰਦੇ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਬਿਲਕੁਲ ਠੀਕ ਨੇ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣੇ ਮੌਕੇ ਤੋਂ ਡਿਸਪੈਚ ਕੀਤੀਆਂ ਮੁੱਲਵਾਨ ਜਿਹੜਾ ਛੇਤੀ ਕਾਬੂ ਕਰ ਲਿਆ ਜਾਵੇ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀਆਂ ਇੱਕ ਫੈਰੀ ਆ ਜਿਹੜਾ ਪੱਟ ਦੇ ਵਿੱਚ ਲੱਗੇ ਇਹ ਕਿੰਨੀ ਕੁ ਉਮਰ ਹੈ ਜੀ ਫਿਰ 45 ਸਾਲ ਦੇ ਤੇ ਪਹਿਲੇ ਇਹ ਕਿੰਨਾ ਕੁ ਟਾਈਮ ਹੋਇਆ ਇਹਨੂੰ ਟੂਲ ਪਲਾਸ ਤੇ ਆਇਆ ਇਹ ਤਾਂ ਹੁਣੇ ਹੀ ਮੈਂ ਕਿਹਾ ਪੰਜ-ਛੇ ਮਹੀਨੇ ਤੋਂ ਬਾਅਦ ਹੈ ਪਹਿਲਾਂ ਢਿਲਮਾਲੇ ਪਾਸੇ ਸੀ ਉਹ ਨਛੱਤਰ ਸਿੰਘ ਨਾਲ ਉੱਥੋਂ ਦੇ ਨੰਦੇਸ਼ ਭਾਜੀ ਪੁਰਾਣੀ ਕਿਦੋਂ ਸੀ ਯਾਰ ਨਿਸ਼ਤਰ ਸਿੰਘ ਆਪਸੀ ਕੇ ਉਹਨਾਂ ਬੰਦੇ ਭੇਜੇ ਸੀ ਨਿਸ਼ਤਰ ਸਿੰਘ ਇਹਨਾਂ ਦੇ ਦਸਣ ਉਹਨਾਂ ਨਿਸ਼ਤਰ ਸਿੰਘ ਜੀ ਦੇ ਨਾਲ ਉਹਨਾਂ ਤਿੰਨ ਬੰਦੇ ਸੀ ਕੁਛ ਵੀ ਪਤਾ ਲੱਗਿਆ ਵੀ ਇਹਨਾਂ ਦਾ ਹੀ ਅਸਲਾ ਲੈ ਕੇ ਨੇ ਨਾਲ ਇਹ ਕੁਛ ਹੈ ਨਹੀਂ ਨਹੀਂ ਇਹੋ ਜਿਹਾ ਕਰਦੇ ਕਿਰਪਾ ਜੀ ਮਰੀਜ਼ ਦਾ ਨਾਮ ਹੈਗਾ ਯਾਦ ਮੇਰਾ ਡਾਕਟਰ ਹਮੇਸ਼ ਰਸੋ ਕੀ ਕਰਨਾ ਹੋਇਆ ਇੱਕ ਪੇਸ਼ੈਂਟ ਆਇਆ ਆਪਣੇ ਕੋ ਯਾਦਵਿੰਦਰ ਸਿੰਘ ਤੇ ਜਿਸ ਦਾ ਬਣਾਉ ਦਾ ਕਹਿ ਰਿਹਾ ਹੈਗਾ ਕਿ ਗੋਲੀਆਂ ਚੱਲੀਆਂ ਹੈਗੀਆਂ ਕੋ ਲਾਲ ਟੂਲ ਪਲੱਸ ਲਾਤੇ ਹਨ ਤੇ ਨਾਲ ਐਂਬੂਲੈਂਸ ਆਈ ਹੈਗੇ ਆ ਉਹ ਐਨ ਐਚ ਆਈ ਦੀ ਐਂਬੂਲੈਂਸ ਹੰਗੂਰਪ੍ਰੀ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ ਫਰਸਟ ایڈ ਦੇਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਦਾ ਜਿਹੜਾ ਬੰਦ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅਗੇ ਰੈਫਰ ਕਰਦੇ ਪਏ 32 ਗੋਲੀ ਤਾਂ ਉਹਨਾਂ ਦੇ ਇੱਕ ਸਾਈਡੇ ਲੱਗੀ ਹੈਗੀ ਆ ਇੱਕ ਜਗ੍ਹਾ ਟੱਚ ਕਰਕੇ ਗਈ ਹੈ ਕੁਝ ਨਵਾਰਣਾਂ ਵੀ ਕਰ ਤੋਂ ਦੇ ਵਿੱਚ ਨਹੀਂ ਨਹੀਂ ਐਦਾ ਕੁਝ ਨਹੀਂ ਹੈਗਾ ਹੋਰਿੰਜੜੀ ਵਗੈਰਾ ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ-ਬੁੱਟੀਆਂ ਰਗੜਾ ਹੈਗੀਆਂ ਕਿੰਨੀ ਕੰਮ ਹੋਰ ਪੀਸ਼ਾਂ ਦੀ ਪੇਸ਼ੈਂਟ ਦੀ 45-46 ਸਾਲ ਦੀ ਉਮਰ ਕਿਵੇਂ ਸਟੇਬਲ ਹੈ ਪੇਸ਼ੈਂਟ ਠੀਕ ਹੈ ਸਟੇਬਲ ਹੈਗਾ ਉਹਨੂੰ ਉਰੀ ਰੋਗਾ ਰਸੋ ਪੇਸ਼ੈਂਟ ਰਹਿਰੂਗਾ ਬੜੇ ਸਰਕਾਰੀ ਹਸਪਤਾਲ ਦੇ ਵਿੱਚ